ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਅਸੀਂ ਸਾਰੇ ਜਾਣੇ ਬਹੁਤ ਵਧੀਆ। ਤੇ ਰੋਟੀ ਖਾਣ ਲੱਗ ਗਏ ਦੁਪਹਿਰ ਦੀ ਤੇ ਆ ਗਏ ਸੀ ਡਿਊਟੀ ਤੇ। ਬੱਚੇ ਪੇਪਰ ਦੇਣ ਗਏ ਹੋਏ, 1 ਵਜੇ ਆ ਜਾਣਗੇ, 10 ਕੁ ਮਿੰਟ ਰਹਿ ਗਏ। ਤੇ ਅੱਜ ਅਚਾਨਕ ਹੀ ਸਾਡਾ ਪ੍ਰੋਗਰਾਮ ਬਣ ਗਿਆ ਮੂਵੀ ਦੇਖਣ ਦਾ, ਅਰਦਾਸ ਕਰੋ ਸਰਬੱਤ ਦੇ ਭਲੇ ਦੀ। ਇਹ ਕਹਿੰਦੇ ਵੀ ਮੂਵੀ, ਸਾਰੇ ਕਹਿੰਦੇ ਮੂਵੀ ਬਹੁਤ ਸੋਹਣੀ ਆ ਨਾ, ਕਿਉਂਕਿ ਇਹੋ ਜਿਹੀ ਮੂਵੀ ਜਿਹੜੀ ਬਣਾਉਂਦੇ ਨੇ ਇੰਨੇ ਟਾਈਮ ਟਾਈਮ ਤੋਂ ਨਾ, ਆਪਾਂ ਨੂੰ ਦੇਖਣੀਆਂ ਵੀ ਚਾਹੀਦੀਆਂ ਨੇ, ਬੱਚਿਆਂ ਨੂੰ ਦਿਖਾਉਣੀਆਂ ਵੀ ਚਾਹੀਦੀਆਂ ਨੇ। ਤੇ ਜਿਹੜੀ ਵਧੀਆ ਮੂਵੀਆਂ ਹੁੰਦੀਆਂ ਅਸੀਂ ਉਹੀ ਦੇਖਣ ਜਾਂਦੇ ਹਾਂ, ਜਿਹੜੀ ਬੇਕਾਰ ਹੁੰਦੀਆਂ ਉਹ ਤਾਂ ਸਾਨੂੰ ਦੇਖਣ ਨੂੰ ਲੱਗਦਾ ਵੀ ਇਹ ਠੀਕ ਨਹੀਂ ਹੈਗੀਆਂ, ਅਸੀਂ ਨਹੀਂ ਦੇਖ ਕੇ ਆਉਂਦੇ। ਜਿਵੇਂ ਪਿਛਲੇ ਵੀ ਦੇਖ ਕੇ ਬਲੌਗ 'ਚ ਦੇਖ ਕੇ ਆਏ ਸੀ ਬੀਬੀ ਰਜਨੀ ਮੂਵੀ ਬਹੁਤ ਸੋਹਣੀ ਸੀ ਤੇ ਇਹ ਵੀ ਮੂਵੀ ਬਹੁਤ ਸੋਹਣੀ ਹੋਊਗੀ। ਤੇ ਹੁਣ ਅਸੀਂ ਰੋਟੀ ਰੋਟੀ ਖਾਂਦੇ ਆ। ਹੱਥ ਮੇਰੇ ਹਲੇ ਇੱਕ ਹੱਥ ਮੇਰਾ ਠੀਕ ਹੈ, ਇੱਕ ਹੱਥ ਮੇਰਾ ਠੀਕ ਨਹੀਂ ਹੈਗਾ, ਹੋਰ ਵੱਧ ਗਿਆ, ਮਤਲਬ ਕਿ ਅੱਗੇ ਨੂੰ ਹੋਈ ਜਾਂਦਾ। ਇੱਥੇ ਬਾਂਹ 'ਚ ਸਾਰੇ ਦਰਦ ਹੋਣ ਲੱਗ ਗਿਆ ਮੇਰੇ ਅੱਗੇ ਨਾਲ ਵੀ। ਰਾਤ ਨੂੰ ਮੇਰੇ ਨਾ ਦਰਦ ਹੁੰਦਾ, ਪੁੱਛੋ ਨਾ। ਖਣੇ ਦਾ ਕੀ ਹੋਊਗਾ ਹੁਣ। ਮੰਡੇ ਨੂੰ ਡਾਕਟਰ ਨੂੰ ਦਿਖਾ ਕੇ ਆਵਾਂਗੇ, ਕਿ ਹੁਣ ਸ਼ਨੀਵਾਰ ਐਤਵਾਰ ਆ ਗਿਆ ਤੇ ਡਾਕਟਰ ਨੂੰ ਦਿਖਾ ਕੇ ਆਵਾਂਗੇ ਮੰਡੇ ਨੂੰ, ਦੇਖੋ ਕੀ ਕਹਿੰਦਾ ਵਾ ਡਾਕਟਰ। ਤੇ ਮੈਨੂੰ ਤਾਂ ਇਹੀ ਟੈਨਸ਼ਨ ਲੱਗੀ ਪਈ ਆ ਵੀ ਕਿਤੇ ਹੋਰ ਨਾ ਮੇਰਾ ਕੁਝ ਹੋਰ ਕਰ ਦੇਵੇ, ਚੀਰ ਫਾੜ ਨਾ ਕਰ ਦੇਵੇ। ਮੈਨੂੰ ਬਹੁਤ ਟੈਨਸ਼ਨ ਲੱਗੀ ਆ ਇਸ ਗੱਲ ਦੀ। ਹਾਂਜੀ, ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਜਦੋਂ ਸਾਡੀ ਕਮੀ ਹੁੰਦੀ ਸਾਨੂੰ ਦੱਸਿਆ ਵੀ ਕਰੋ, ਅਸੀਂ ਠੀਕ ਵੀ ਕਰਿਆ ਕਰਾਂਗੇ। ਤੇ ਪਰ ਨੈਗੇਟਿਵ ਜਿਹੜੇ ਕਮੈਂਟ ਹੁੰਦੇ, ਗਲਤ ਕਮੈਂਟ ਹੁੰਦੇ ਆ, ਉਹ ਨਾ ਕਰਿਓ ਪਲੀਜ਼। ਤੇ ਹੁਣ ਜਿਹੜੇ ਕਮੈਂਟ ਆਏ ਸੀ ਸਾਨੂੰ, ਉਹਨਾਂ ਦਾ ਬਹੁਤ ਬਹੁਤ thank you. ਜਿਹਦੇ ਵਿੱਚ ਇੱਕ ਪੀਰ ਨਾਮ ਤੋਂ ਆਈਡੀ ਬਣੀ ਹੋਈ ਹੈ, ਸਾਨੂੰ ਪਤਾ ਨਹੀਂ ਹੈਗਾ ਨਾਮ ਕੀ। ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਆਪਣੇ ਘਰੇ ਨਾ ਵੀ ਤੁਹਾਡੇ ਹੱਥ ਦੁਖਦੇ ਤੇ ਕੰਮ ਵਾਲੀ ਲਾ ਲਓ। ਦੀਦੀ, ਅਸੀਂ ਕੰਮ ਵਾਲੀ ਤਾਂ ਨਹੀਂ ਲਾਉਂਦੇ ਹੈਗੇ, ਦੀਦੀ ਪਤਾ ਨਹੀਂ ਵੀਰ ਜੀ ਐ ਪਤਾ ਨਹੀਂ ਹੈਗਾ, ਵੀ ਅਸੀਂ ਕੰਮ ਵਾਲੀ ਤਾਂ ਨਹੀਂ ਲਾਉਂਦੇ, ਕੰਮ ਵਾਲੀ ਜਿਹੜੀ ਆ ਉਹ ਸਵੇਰੇ ਸਵੇਰੇ ਆਊਗੀ, ਕੰਮ ਕਰ ਜੂਗੀ ਸਾਰਾ। ਇਸ ਤੋਂ ਬਾਅਦ ਕਿੰਨੇ ਕੰਮ ਹੁੰਦੇ ਆ ਜਿਹੜੇ ਕਿ ਆਪਾਂ ਨੂੰ ਹੀ ਕਰਨੇ ਪੈਂਦੇ ਨੇ, ਕਿਉਂਕਿ ਦੁਪਹਿਰ ਦੀ ਰੋਟੀ, ਭਾਂਡੇ, ਸਬਜ਼ੀ ਨਾ, ਬਾਕੀ ਸਾਰਾ ਕੁਝ ਹੋਰ, ਬੱਚਿਆਂ ਨੇ ਆਉਣਾ, ਉਹਨਾਂ ਨੂੰ ਰੋਟੀ ਪਾਣੀ ਦੇਣਾ, ਉਹ ਭਾਂਡੇ ਹੋ ਜਾਂਦੇ ਆ, ਰਾਤ ਦੀ ਰੋਟੀ ਪਾਣੀ ਸਾਰਾ ਕੁਝ ਨਾ ਆਪਾਂ ਨੂੰ ਆਪ ਹੀ ਕਰਨਾ ਪੈਂਦਾ। ਤੇ ਜਿਵੇਂ ਕੱਪੜੇ, ਉਹਦਾ ਕੱਪੜੇ ਧੋ ਜੂਗੀ, ਲਾਉਣੇ ਵੀ ਆਪ ਨੇ, ਤਹਿ ਵੀ ਆਪ ਲਾਉਣੇ। ਬਸ ਤੋਂ ਬੈਟਰ ਇਹ ਹੈ ਵੀ ਆਪਾਂ ਥੋੜਾ ਜਿਹਾ ਕੰਮ ਆਪ ਹੀ ਕਰ ਲਓ। ਤੇ ਇੱਕ ਗਗਨ ਦੀਦੀ ਸਾਡੇ ਜਿਹੜੇ ਕਿ ਸਾਨੂੰ ਸ਼ੁਰੂ ਤੋਂ ਹੀ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਖਾਸ ਦਿਲ ਤੋਂ ਹੀ ਧੰਨਵਾਦ। ਉਹਨਾਂ ਨੇ ਇੱਕ ਕੱਲ੍ਹ ਮੈਨੂੰ ਸਪੈਸ਼ਲ ਕਮੈਂਟ ਕੀਤਾ ਸੀ, ਵੀਡੀਓ ਨਹੀਂ ਪਾਈ 2-3 ਦਿਨ ਤੋਂ, ਉਹਨਾਂ ਨੇ ਸਪੈਸ਼ਲ ਕਮੈਂਟ ਕੀਤਾ, ਤੁਸੀਂ ਕੋਈ ਅਪਡੇਟ ਨਹੀਂ ਦਿੱਤੀ ਹੈਗੀ ਸਾਨੂੰ ਵੀ ਹੱਥਾਂ ਬਾਰੇ। ਤੇ ਹਾਂਜੀ ਦੀਦੀ, ਮੇਰੇ ਹੱਥ ਜਿਹੜੇ ਇੱਕ ਹੱਥ ਠੀਕ ਆ ਮੇਰਾ, ਇੱਕ ਹੱਥ ਮੇਰਾ ਮਤਲਬ ਕਿ ਅੱਗੇ ਨਾਲੋਂ ਵੱਧ ਗਿਆ, ਘਟਿਆ ਨਹੀਂ ਹੈਗਾ। ਇੱਕ ਹੱਥ ਪੂਰਾ ਠੀਕ ਹੋ ਗਿਆ, ਇੱਕ ਵੱਧ ਗਿਆ, ਮਤਲਬ ਦਰਦ ਬਹੁਤ ਹੁੰਦੀ ਹੈ ਉਹ ਹੱਥ ਦੇ ਵਿੱਚ, ਟਸ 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 ਹੁੰਦਾ। ਤੇ ਹੁਣ ਡਾਕਟਰ ਨੂੰ ਮੰਡੇ ਨੂੰ ਦਿਖਾ ਕੇ ਆਵਾਂਗੇ ਅਸੀਂ। ਤੇ ਇੱਕ ਹੈਗਾ ਸਤਨਾਮ ਕੌਰ ਦੀਦੀ ਨੇ, ਉਹਨਾਂ ਨੇ ਪੁੱਛਿਆ ਸੀਗਾ ਵੀ ਮੇਰੇ ਮੰਮੀ ਨੂੰ ਵੀ ਇਹੀ ਸੇਮ ਪ੍ਰੋਬਲਮ ਆ ਹੱਥ ਦੀ, ਤੁਸੀਂ ਕਿੱਥੋਂ ਦਵਾਈ ਲਈ ਆ? ਦੀਦੀ, ਜਲੰਧਰ ਤੋਂ ਦਵਾਈ ਲਈ ਆ ਅਸੀਂ, ਹਰਜੀਤ ਹਸਪੀਟਲ ਤੋਂ। ਉਹ ਸਾਡੇ ਇੱਥੇ ਆਰਸੀਐਫ ਦੇ ਵਿੱਚ ਡਾਕਟਰ ਉੱਥੋਂ ਆਉਂਦੇ ਆ 4 ਦਿਨ, ਹਫ਼ਤੇ ਦੇ ਵਿੱਚ, ਤੇ ਉਹਨਾਂ ਨੂੰ ਦਿਖਾਇਆ ਸੀ ਇੱਥੇ ਅਸੀਂ। ਉਹਨਾਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਰੈਫਰ ਹੋ ਜਾਓ ਮੇਰੇ ਹਸਪੀਟਲ ਵਿੱਚ, ਤੇ ਹੱਥਾਂ ਵਾਲਾ ਜਿਹੜਾ ਡਾਕਟਰ ਆ ਉਹ ਆਉਂਦਾ ਹੁੰਦਾ, ਮਤਲਬ ਹਫ਼ਤੇ 'ਚ ਦੋ ਵਾਰ ਖਣੀ ਦੇਖਣ ਦੋ ਵਾਰ ਆਉਂਦਾ ਵਾ, ਤੇ ਉਹ ਹੱਥਾਂ ਵਾਲਾ ਡਾਕਟਰ ਬਹੁਤ ਹੀ ਵਧੀਆ ਵਾ, ਸਮਝਦਾਰ ਆ। ਤੇ ਫਿਰ ਅਸੀਂ ਉੱਥੇ ਜਲੰਧਰ ਗਏ ਸੀਗੇ ਤੇ ਉਹਨੂੰ ਦਿਖਾਇਆ ਸੀ ਹੱਥਾਂ ਵਾਲੇ ਡਾਕਟਰ ਨੂੰ, ਸਾਨੂੰ ਉਹਨੇ ਹੀ ਮਤਲਬ ਸਲਾਹ ਦਿੱਤੀ ਸੀ ਇਹ। ਤੇ ਅੱਗੇ ਵੀ ਉਹ ਕਹਿੰਦੇ ਠੀਕ ਨਾ ਆਏ ਫਿਰ ਅੱਗੇ ਆਪਾਂ ਦੇਖਾਂਗੇ ਵੀ ਆਪਾਂ ਕੀ ਕਰਨਾ। ਤੇ ਇੱਕ ਹਰਵਿੰਦਰ ਦੀ, ਹਰਵਿੰਦਰ ਕੌਰ ਦੀ ਨੇ ਸਾਡੇ ਮੈਨੂੰ ਲੱਗਦਾ ਉਹ ਆਰਸੀਐਫ ਤੋਂ ਕਹਿੰਦੇ ਨੇ ਮੈਮ, ਇਹਨਾਂ ਦੇ ਮੈਡਮ ਇਹਨਾਂ ਨਾਲ ਜੌਬ ਕਰਦੇ ਨੇ, ਉਹਨਾਂ ਦੇ ਬਹੁਤ ਬਹੁਤ thank you. ਉਹਨਾਂ ਨੇ ਬਹੁਤ ਸੋਹਣਾ ਕਮੈਂਟ ਕੀਤਾ ਸੀ। ਇੱਕ ਗੁਰਦੇਵ ਕੌਰ ਦੀਦੀ ਨੇ, ਇੱਕ ਪਵਨਦੀਪ, ਇੱਕ ਬਲਵਿੰਦਰ ਮੈਮ ਸਾਡੇ, ਉਹ ਵੀ ਸਾਡੇ ਇੱਥੇ ਆਰਸੀਐਫ ਦੇ ਵਿੱਚ ਹੀ, ਉਹਨਾਂ ਦਾ ਬਹੁਤ ਬਹੁਤ thank you. ਇੱਕ ਸੁਖਮੀਤ ਕੌਰ ਦੀਦੀ ਆ, ਇੱਕ ਮਨਜੋਤ ਔਜਲਾ, ਇੱਕ ਅਮਨਦੀਪ ਕੌਰ ਦੀਦੀ ਆ, ਇੱਕ ਅਮਰਜੀਤ ਕੌਰ, ਇੱਕ ਦਵਿੰਦਰ ਕੌਰ ਤੇ ਖੜਾ ਸੌਰਵ ਸ਼ਰਮਾ। ਇਹਨਾਂ ਦਾ ਬਹੁਤ ਬਹੁਤ thank you. ਇਹਨਾਂ ਨੇ ਮੈਨੂੰ ਬਹੁਤ ਵਧੀਆ ਕਮੈਂਟ ਕੀਤੇ ਨੇ ਤੇ ਮੇਰੀ ਬਿਮਾਰੀ ਸੰਬੰਧੀ ਵੀ ਮੈਨੂੰ ਬਹੁਤ ਵਧੀਆ ਮਤਲਬ ਕਿ ਦੁਆਵਾਂ ਦਿੱਤੀਆਂ ਨੇ, ਸਲਾਹ ਦਿੱਤੀ ਆ, ਤੇ ਬਹੁਤ ਬਹੁਤ thank you. ਸਾਨੂੰ ਐਂ ਕਮੈਂਟ ਕਰਦੇ ਰਹੋ। ਤੇ ਹੁਣ ਅਸੀਂ ਰੋਟੀ ਖਾਂਦੇ ਆ, ਬੱਚੇ ਆਉਣ ਵਾਲੇ ਨੇ, ਕਿਉਂਕਿ ਜਿਹੜਾ ਮੂਵੀ ਦਾ ਟਾਈਮ ਆ ਉਹ ਹੈਗਾ ਅੱਜ 2:55 ਦਾ, 3 ਵਜੇ ਦੇ ਤਕਰੀਬਨ ਹੈਗਾ ਵਾ। ਜਲੰਧਰ ਜਾਣਾ ਵਾ ਕਿਉਂਕਿ ਟ੍ਰੈਫਿਕ ਬਹੁਤ ਹੁੰਦੀ ਆ। ਤੁਸੀਂ ਪਿਛਲੀ ਵੀਡੀਓ ਸਾਨੂੰ ਦੇਖਿਆ ਵਾ, ਅਸੀਂ ਮਸਾਂ ਹੀ ਪਹੁੰਚੇ ਸੀਗੇ ਟਾਈਮ ਤੇ। ਅੱਜ ਅਸੀਂ ਪਹਿਲਾਂ ਜਾਵਾਂਗੇ, ਅਸੀਂ 1:30 ਵਜੇ ਤੁਰਾਂਗੇ ਘਰੋਂ।
ਜਵਾਕ ਆ ਗਏ ਸੀਗੇ, ਆਉਂਦੇ ਹੀ ਰੋਟੀ ਖਾਣ ਲੱਗ ਗਏ, ਕਿਉਂਕਿ ਅਸੀਂ 1:30 ਵਜੇ ਨੂੰ ਜਾਣਾ ਤੇ 20 ਕੁ ਮਿੰਟ ਰਹਿ ਗਏ। ਛੇਤੀ ਖਾ ਰੋਟੀ, ਛੇਤੀ ਛੇਤੀ, ਚਲੋ ਚਲੋ ਰੋਟੀ ਖਾ ਲਓ, ਆਪ ਵੀ ਖਾ ਲਓ, ਹੁਣ ਤੁਸੀਂ ਤਾਂ ਨਹੀਂ ਬੈਠੇ ਹੋ, ਛੇਤੀ ਕਰੋ,
ਰੋਟੀ ਖਾਓ, ਟਾਈਮ ਲੱਗੀ ਜਾਂਦਾ। ਮੈਂ ਤਾਂ ਖਾ ਲਈ, ਗੁਰਮੇਹਰ ਦੀ ਆ। ਤੁਸੀਂ ਆ ਕੱਪੜੇ ਲੈ ਕੇ ਇੱਥੇ ਰੱਖਤੇ,
ਛੇਤੀ ਕਰੋ ਓਏ। ਕੱਪੜੇ ਤੇ ਮਿੱਧ ਕੇ ਰੱਖਦੇ ਪਿੱਛੇ, ਪਤਾ ਨਹੀਂ ਵੀ ਕੱਪੜੇ ਪਏ ਪਿੱਛੇ।
ਤੁਸੀਂ ਉੱਥੇ ਰੱਖਣੇ ਸੀ।
ਚਲੋ ਖਾਓ, ਛੇਤੀ ਖਾਓ ਰੋਟੀ। ਲੇਟ ਹੋ ਜਾਏਗਾ ਫਿਰ ਆਪਾਂ, 1:15 ਹੋ ਗਿਆ, ਆਪਾਂ 10-15 ਮਿੰਟਾਂ 'ਚ ਨਿਕਲ ਜੀਏ।
ਰੋਟੀ ਖਾਓ ਸਾਡੀ ਪਾਪਾ ਦੀ ਫੇਵਰੇਟ ਸਬਜ਼ੀ ਨਾਲ। ਸਾਡੇ ਘਰ ਤੋਰੀਆਂ ਲੱਗੀਆਂ ਹੋਈਆਂ ਨੇ, ਅਸੀਂ ਦੁੱਧ ਪਾ ਕੇ ਬਣਾਉਂਦੇ ਹੁੰਦੇ ਆ, ਪਿਆਜ਼ ਪਾ ਕੇ ਜਾਂ ਉਦਾਂ ਹੀ ਪਿਆਜ਼ ਪਾ ਕੇ। ਮੰਮੀ ਨਹੀਂ ਖਾਂਦੇ ਆਲੂਆਂ ਵਾਲੀ, ਛੱਡਤੀ ਅੱਜ ਉਹਨਾਂ ਨੇ ਆਲੂਆਂ ਵਾਲੀ।
ਆਲੂ ਵਾਲੀ ਸਵਾਦ ਬਹੁਤ ਲੱਗਦੀ ਹੈ।
ਤੇ ਮੈਨੂੰ ਵੀ ਦੂਜੀ ਸਵਾਦ ਲੱਗਦੀ ਹੈ, ਮੈਨੂੰ ਵੀ ਆਲੂਆਂ ਵਾਲੀ ਸਵਾਦ ਤਾਂ ਮੈਂ ਦੋਨੇ ਖਾ ਲੈਂਦੀ ਹਾਂ, ਪਰ ਮੈਨੂੰ ਦੂਜੀ ਵੱਧ ਸਵਾਦ ਲੱਗਦੀ ਆ। ਪਰ ਇਹ ਸਵੇਰੇ ਸਵੇਰੇ ਕਹਿੰਦੇ ਜੇ ਆਲੂ ਪਾ ਕੇ ਧਰਨੀ ਆ ਚਲੋ ਠੀਕ ਆ, ਨਹੀਂ ਮੈਂ ਰੋਟੀ ਨਾ ਬਣਾਈ।
ਹਾਂ ਠੀਕ ਆ ਯਾਰ।
ਠੀਕ ਹੈ, ਆ ਵੀ ਨਹੀਂ ਮੈਂ ਖਾਣੀ ਨਹੀਂ, ਉਹ ਵੀ ਮਤਲਬ ਸੀ
ਨਹੀਂ ਨਹੀਂ, ਮੈਂ ਖਾਣੀ ਨਹੀਂ ਹੈਗੀ ਸਬਜ਼ੀ, ਰੋਟੀ ਤਾਂ ਖਾਊਂ, ਰੋਟੀ ਤਾਂ ਖਾਈ ਲੈਣੀ ਸੀ ਮੈਂ।
ਮੈਂ ਨਹੀਂ, ਮੈਂ ਸਬਜ਼ੀ ਨਹੀਂ ਖਾਣੀ ਹੈਗੀ।
ਹੁਣ ਕਿੰਨੇ ਦਿਨ ਹੋ ਗਏ ਸੀ ਲਗਾਤਾਰ ਬਣਦੀ ਨੇ ਉਹਨੂੰ, ਰੋਜ਼ ਨਹੀਂ ਚੰਗੀ ਲੱਗਦੀ ਮੈਨੂੰ, ਆਲੂ ਕਰਕੇ ਵੱਧ ਟੇਸਟੀ ਲੱਗਦੀ ਹੈ। ਰਸਮੀ ਸੀ ਤਰੀ ਵਾਲੀ ਬਣਦੀ ਹੈ ਇਹ ਵਧੀਆ। ਹਾਂ ਵੀ ਕਾਕਾ ਵਧੀਆ ਲੱਗਦੀ ਹੈ ਨਾ ਇਹ? ਤੂੰ ਤਾਂ ਆਲੂ ਆਲੂ ਖਾਣੇ ਹੁੰਦੇ ਇਕੱਲੇ।
ਇਹਨੂੰ ਤਾਂ ਸਬਜ਼ੀ ਨਹੀਂ ਸਵਾਦ ਲੱਗਦੀ ਕੋਈ, ਇਹਨੂੰ ਕੀ ਮਤਲਬ, ਮੰਮੀ ਨੂੰ ਨਹੀਂ ਸਵਾਦ ਲੱਗਦੀ ਆਲੂਆਂ ਵਾਲੀ।
ਹਾਂ, ਪਰ ਐਂ ਤਾਂ ਹੁਣ ਅੱਡ ਅੱਡ ਪੰਜ ਬੰਦਿਆਂ ਵਾਸਤੇ ਤਾਂ ਬਣ ਨਹੀਂ ਸਕਦੀ ਹੈਗੀ ਅੱਡ ਅੱਡ, ਹੈਂ, ਇੱਕੋ ਹੀ ਖਾਣੀ ਪੈਣੀ ਆ ਸਾਰਿਆਂ ਨੂੰ।
ਮੈਨੂੰ ਤਾਂ ਆਲੂ ਵਾਲੀ
ਨਹੀਂ ਨਹੀਂ, ਤੇ ਤੋਰੀਆਂ ਲੱਗਦੀਆਂ ਨੇ, ਇੱਕ ਡੰਗ ਦੂਜੀ, ਇੱਕ ਡੰਗ, ਇੱਕ ਵਾਰੀ ਦੂਜੀ, ਇੱਕ ਵਾਰ ਦੂਜੀ, ਇੱਕ ਵਾਰ ਤੁਹਾਡੀ ਫੇਵਰੇਟ, ਇੱਕ ਵਾਰ ਸਾਡੀ ਫੇਵਰੇਟ।
ਇੱਕ ਵਾਰ ਸਾਡੀ ਫੇਵਰੇਟ,
ਤੁਹਾਡੀ ਫੇਵਰੇਟ ਕੀ ਆ?
ਸਾਡੀ ਫੇਵਰੇਟ।
ਇਹ ਬਣ ਵੀ ਵੱਧ ਜਾਂਦੀਆਂ, ਥੋੜੇ ਆਲੂ ਪੈ ਕੇ ਜ਼ਿਆਦਾ ਬਣ ਜਾਂਦੀ, ਫਾਇਦਾ ਹੋ ਜਾਂਦਾ, ਉਹ ਘੱਟ ਜਾਂਦੀ ਸਬਜ਼ੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਚੱਲੇ ਆ ਮੂਵੀ ਦੇਖਣ ਤੇ ਬਲਜਿੰਦਰ ਜਿਵੇਂ ਪਹਿਲਾਂ ਦੱਸਿਆ ਸਾਰਾ ਕੁਝ। ਗੱਡੀ ਅੱਜ ਧੁੱਪੇ ਖੜੀ ਸੀ, ਰੜ ਗਈ ਹੋਣੀ ਆ ਸੀਟਾਂ, ਬੁਰਾ ਹਾਲ ਹੋਣਾ। ਕਿਉਂ ਆ ਵੀ ਐਂ ਕਰ ਮੈਂ ਰੜੀ ਪਈ ਹੋਊ ਗੱਡੀ ਤਾਂ, ਬੈਠੋ ਕਰੋ ਕਰੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਲੈ। ਹਾਂਜੀ, ਅੱਜ ਅਸੀਂ ਪਹਿਲੀ ਵਾਰ ਮੂਵੀ ਵੇਖਣ ਟਾਈਮ ਨਾਲ ਜਾ ਰਹੇ ਆ। ਹਜੇ ਹੈਗਾ ਟਾਈਮ, ਘੰਟੇ ਤੋਂ ਉੱਤੇ ਆ, ਇਹਨੂੰ ਪਹੁੰਚ ਜਾਂਗੇ। ਗੱਡੀ ਸੇਕ ਮਾਰਦਾ, ਗੱਡੀ ਗਰਮ ਪਈ ਆ। ਐਂ ਨਹੀਂ ਹੈਗਾ ਵੀ ਗੱਡੀ ਅੰਦਰ ਲਾ ਦਈਏ ਪਹਿਲਾਂ, ਜਾਂ ਇੱਥੇ ਲਾ ਦਿੰਦੇ ਹਨਾ, ਯਾਦ ਹੀ ਨਹੀਂ ਕੀਤਾ। ਲੋ ਜੀ, ਪਹੁੰਚ ਗਏ ਜਲੰਧਰ ਅਸੀਂ ਤੇ 5 ਮਿੰਟ ਤੱਕ ਥੀਏਟਰ ਪਹੁੰਚ ਜਾਂਗੇ ਅਸੀਂ। ਅੱਜ ਅਸੀਂ ਪਹਿਲੀ ਵਾਰੀ ਹੋਇਆ ਵੀ ਅਸੀਂ ਟਾਈਮ ਨਾਲ ਪਹੁੰਚੇ, ਕਿਉਂਕਿ ਜਿਹੜਾ ਸ਼ੋਅ ਆ ਮੂਵੀ ਦਾ ਉਹ ਹੈਗਾ ਵਾ
ਅੱਜ ਪਹਿਲੀ ਵਾਰ ਟਾਈਮ ਨਾਲ ਪਹੁੰਚਿਆ, ਸਹੀ ਗੱਲ ਆ। ਅੱਛਾ, ਉਹਦਾ ਟਾਈਮ ਹੀ ਆਪਾਂ ਨੂੰ ਸਹੀ ਮਿਲ ਗਿਆ 3 ਵਜੇ ਦਾ।
3 ਵਜੇ ਦਾ ਵਾ ਤੇ ਹੁਣ ਟਾਈਮ ਹੋਇਆ ਵਾ 2:15 ਹੋ ਗਏ ਤੇ ਅਸੀਂ ਪੌਣਾ ਘੰਟਾ ਪਹਿਲਾਂ ਪਹੁੰਚ ਗਏ। ਚੱਲ ਕੋਈ ਗੱਲ ਨੀ, ਤੈਨੂੰ ਤਸੱਲੀ ਤਾਂ ਹੈਗੀ ਵੀ ਪਹਿਲਾਂ ਪਹੁੰਚ ਗਏ।
ਹੋਰ 2 ਮਿੰਟ ਲੱਗਣੇ ਤਾਂ। ਉਹ ਵੀ ਪਤਾ ਕੀ ਆ ਵੀ ਪਹਿਲੀ ਵਾਰ ਆਪਾਂ ਨੂੰ ਇਹ ਟਾਈਮ ਮਿਲਿਆ, ਨਹੀਂ ਜ਼ਿਆਦਾ ਆਪਾਂ ਨੂੰ ਮਿਲਦਾ ਹੁੰਦਾ ਸੀ 1:30 ਵਜੇ ਦਾ ਟਾਈਮ, 2 ਵਜੇ ਦਾ, ਫਿਰ ਉਦੋਂ ਖਿੱਚ ਕੇ ਮਸਾਂ ਪਹੁੰਚ ਹੁੰਦਾ ਸੀ, ਜਾਂ ਮਿਲਦਾ ਸੀ ਇੰਨੀ ਲੇਟ ਕਿ ਆਪਾਂ ਆ ਨਹੀਂ ਸਕਦੇ ਸੀਗੇ ਫਿਰ ਬੱਚਿਆਂ ਦੀ ਪੜ੍ਹਾਈ ਕਰਕੇ ਕਹਿ ਲਓ ਜਾਂ ਰਾਤ ਨੂੰ ਜ਼ਿਆਦਾ ਲੇਟ ਮੁੜਨ ਕਰਕੇ।
ਹਾਂ, ਰਾਤ ਦਾ। ਚਲੋ ਸਾਡੇ ਕੋਲ ਟਾਈਮ ਹੈਗਾ, ਅਸੀਂ 10-15 ਮਿੰਟ ਦੇਖ ਲਾਂਗੇ ਕੁਛ ਆਸੇ ਪਾਸੇ, ਕਿਉਂਕਿ ਅੱਗੇ ਤਾਂ ਅਸੀਂ ਟਾਈਮ ਹੁੰਦੇ ਉਹਨੇ ਸਿੱਧਾ ਥੀਏਟਰ, ਥੀਏਟਰ ਤੋਂ ਸਿੱਧਾ ਗੱਡੀ ਕੋਲੇ, ਕੁਛ ਦੇਖਦੇ ਨਹੀਂ ਹੈਗੇ।
ਜਿਹੜਾ ਗੁੜਾ ਹੀ ਲਾਣਾ ਆਪਾਂ। ਹਾਂ ਬਸ ਸਕਰੀਨ ਤੇ ਟੇਬਲ ਤੇ।
ਚੱਲ ਦੇਖ ਲਾਂਗੇ ਆਸੇ ਪਾਸੇ ਕੁਛ ਨਾ ਕੁਛ ਤੇ ਨਾਲੇ ਆਰਾਮ ਨਾਲ ਥੀਏਟਰ ਪਹੁੰਚਾਂਗੇ, ਕਿਉਂਕਿ ਅਸੀਂ ਜਲਦੀ ਜਲਦੀ ਤੁਰ ਪਏ ਨੇ, ਮੰਮੀ ਹੌਲੀ ਤੁਰਦੇ ਨੇ ਤੇ ਉਮਰ ਦੇ ਹਿਸਾਬ ਨਾਲ ਫਿਰ ਉਹਨਾਂ ਨੂੰ ਟਾਈਮ ਲੱਗ ਜਾਂਦਾ ਵਾ ਤੇ ਸਾਨੂੰ ਅੱਗੇ ਤਾਂ ਵੀ ਪ੍ਰੋਬਲਮ ਹੁੰਦੀ ਆ ਨਾ।
ਹੂੰ
ਆਪਾਂ ਨੂੰ 10-15 ਮਿੰਟ ਚਾਹੀਦੇ ਉੱਪਰ ਜਾਣ ਤੱਕ ਵੀ, ਕਿਉਂਕਿ ਉਹ ਹੌਲੀ ਤੁਰਦੇ ਆ।
ਹੂੰ ਉੱਥੇ ਲੱਗਦਾ ਟਾਈਮ ਕਿਉਂਕਿ ਚੌਥੀ ਮੰਜ਼ਿਲ ਤੇ ਜਾ ਕੇ ਆ।
ਹਾਂ, ਇਸ ਲਈ
ਹਾਂਜੀ, ਪਹੁੰਚ ਗਏ ਜੀ, ਮੁੰਡੇ ਲੱਗ ਗਿਆ ਉਹਦੀ ਪੰਗੇ ਲੈਣ ਬਟਨਾਂ ਨਾਲ, ਲਿਫਟ ਦੇ ਨਾਲ। ਖੁੱਲ ਗਈ, ਖੁੱਲ ਗਈ, ਚਲੋ ਚਲੋ ਆ ਜਾਓ, ਆ ਜਾਓ, ਆ ਜਾਓ, ਚਲੋ। ਕਿਹੜੇ ਫਲੋਰ ਤੇ ਜਾਣਾ ਆਪਾਂ ਰੱਬ ਮਹਾਵੀਰ?
ਕਿਹੜਾ?
ਚੱਲ ਚੱਲ, ਗਰਾਊਂਡ ਤੇ ਲੈ ਚੱਲ।
ਹਜੇ ਟਾਈਮ ਹੈਗਾ, ਕੋਈ ਗੱਲ ਨੀ, ਦੁਬਾਰਾ ਫਿਰ ਮੁੜ ਆਵਾਂਗੇ।
ਹਾਂ, ਗੇੜੇ ਲਾਈ ਚਲੋ ਜਿੰਨੇ ਮਰਜ਼ੀ।
ਚੱਲ ਡਰ ਲੱਗਦਾ ਇਸ ਦਾ, ਉਹਦੇ ਬੰਦ ਹੀ ਹੋ ਜਾਈਏ।
ਹੈਂ? ਕਿਉਂ?
ਹਜ਼ੂਰ ਸਾਹਿਬ ਹੈ ਜੀ ਸੀ।
ਇਹੋ ਜਿਹੇ ਸੀ
ਉਹ ਬੰਦ ਹੋਈ।
ਕੌਣ
ਅੱਜ?
ਲੈਫਟ ਚ
ਅੱਛਾ,
2-3 ਘੰਟੇ ਬੰਦ ਰਹੀ।
ਕਿੰਨੇ ਘੰਟੇ?
2-3 ਘੰਟੇ
2-3 ਘੰਟੇ ਬੰਦ ਰਹੀ।
ਵਾਹਿਗੁਰੂ। ਚਲੋ ਕੀ ਕਰਾਂਗੇ? ਗੇੜਾ ਗੂੜਾ ਨਹੀਂ ਲਾਉਣਾ ਕੋਈ? ਹੈਂ, ਗੇੜਾ ਨਹੀਂ ਲਾਉਣਾ?
ਕਿੱਥੇ ਇਹ ਕੋਈ ਪਸੰਦ ਆ ਜਾਣਾ ਤੁਸੀਂ ਲੈ ਕੇ ਨੀ ਦੇਣਾ।
ਅੱਛਾ, ਨਾ ਉਹੀ ਗੇੜਾ ਲਾਇਓ ਖਾਲੀ ਬਿਨਾਂ ਪਸੰਦ ਤੋਂ ਹੀ।
ਆ ਜਾਓ।
ਆਈਫੋਨ 16 ਦੇਖਣ ਜਾ ਰਹੇ ਆਇਆ ਕਿ ਨਹੀਂ, ਵੈਸੇ ਆਇਆ ਨਹੀਂ ਲੱਗ ਰਿਹਾ 16।
2:37 ਹੋ ਗਏ।
ਆਹੋ, 55 ਦਾ ਟਾਈਮ ਆ, 5-4 ਮਿੰਟ ਲੇਟ ਹੀ ਸ਼ੁਰੂ ਹੋਊਗੀ।
ਸਾਰਾ ਕੁਝ ਦੇਖ ਲਿਆ, ਜੀ ਕਰਦਾ ਸਾਰਾ ਕੁਝ ਚੱਕ ਕੇ ਭੱਜ ਗਏ ਹਨਾ, ਇਹਨਾਂ ਥੋੜਾ ਥੋੜਾ ਸਾਰਾ ਸਮਾਨ।
ਅੱਛਾ, ਕਿਰਲੇ ਚੱਲਦੇ ਨਹੀਂ ਹੈਗੇ, ਸਾਨੂੰ ਪੌੜੀ ਚੜ੍ਹਨੀ ਪਏਗੀ। ਚਾਹਨੇ ਔਖੀ ਲੱਗਦੀ ਆ ਇਹ। ਹੋਰ ਰੁਕ ਜਾਓ, ਉਹਨਾਂ ਨੂੰ ਕਿਹਾ, ਉਹਨਾਂ ਨੂੰ ਕਿਹਾ। ਆ ਇੱਕ ਪੌੜੀ ਚੜ੍ਹ ਕੇ ਆਉਣੀ ਪੈ ਗਈ ਸਾਨੂੰ, ਬੱਸ ਹੋ ਗਈ ਸਾਡੀ। ਫ੍ਰੀ ਦਾ ਪਾਣੀ ਆ ਪੀਣ ਵਾਲਾ,
ਅਸੀਂ ਬੋਤਲ ਤੇ ਪੈਸੇ ਨਹੀਂ ਲਾਉਂਦੇ, ਅਸੀਂ ਫ੍ਰੀ ਦਾ ਪਾਣੀ ਪੀਵਾਂਗੇ।
ਪੀ ਲਓ ਵੀ ਨਾ, ਇਹ 'ਚ ਕੀ ਸੰਗਣ ਦੀ ਗੱਲ ਆ ਇਹ 'ਚ।
ਤੇ ਬੋਤਲਾਂ ਮਹਿੰਗੀਆਂ ਮਿਲਦੀਆਂ ਨੇ।
ਹਾਂ, ਅਸਰ ਨੰਗਾ ਹੋ ਗਿਆ ਬੀਬੀ ਦਾ।
ਪੀਣਾ ਘੁੱਟ ਕੁ ਹੁੰਦਾ।
ਐ ਨਾ ਫਿਰ ਅੰਦਰ ਪਿਆਸ ਲੱਗਦੀ ਹੈਗੀ ਹੈ। ਪੀ ਲਓ ਪਾਣੀ। ਲਓ ਜੀ, ਖੁੱਲ ਗਈ 43, ਦੇਖਣ ਚੱਲੇ ਆ ਮੂਵੀ ਅਰਦਾਸ ਸਰਬੱਤ ਦੇ ਭਲੇ ਦੀ। ਲਓ ਜੀ, ਬੈਠ ਗਏ ਅਸੀਂ ਆ ਕੇ ਤੇ ਮੂਵੀ ਹਲੇ ਸ਼ੁਰੂ ਹੋਈ ਨਹੀਂ ਹੈਗੀ, ਪਰ ਜੱਜ ਕੇ ਬਹਿ ਗਏ ਸੀਟਾਂ ਤੇ।
ਜੱਜ ਕੇ ਬਹਿ ਗਏ ਅਸੀਂ।
ਹਲੇ ਤਾਂ ਬਲੈਂਕ ਹੀ ਆ ਸਕਰੀਨ, ਦੇਖੋ ਸਾਹਮਣੇ ਹੈ। ਆਪਣੀਆਂ ਸੀਟਾਂ ਮੱਲ ਲਈਆਂ ਸੀ ਆ ਕੇ, ਵੈਸੇ ਤਾਂ ਕਦੇ ਜਾਣੀਆਂ ਨਹੀਂ ਸੀ, ਕਿਹੜਾ ਭੱਜਣੀਆਂ ਸੀ, ਸਾਡੀਆਂ ਰਹਿਣੀਆਂ ਸੀ ਇਹ। ਪਰ ਫਿਰ ਵੀ ਹੁੰਦਾ ਯਾਰ, ਜ਼ਰੂਰ ਟੁੱਟੀ ਹੋਈ ਮਿਲ ਗਈ ਸਾਈਡ ਤੋਂ ਆ ਦੇਖੋ।
ਦੇਖੋ ਜੀ, ਟੁੱਟੀ ਹੋਈ ਸੀਟ ਆਈ ਆ, ਉਹ ਵੀ ਇਹਨਾਂ ਨੂੰ ਆਈ ਆ, ਸਾਨੂੰ ਨਹੀਂ ਆਈ।
ਇਹ ਦੋਨਾਂ ਦੀ ਸਾਂਝੀ ਆ ਇਹ, ਇੱਧਰ ਵਾਸਤੇ ਵੀ ਹੈ, ਮੇਰੇ ਵਾਸਤੇ ਵੀ ਹੈ ਇਹ।
ਸਹੀ ਗੱਲ ਆ।
ਆਉਂਦਾ। ਮੈਂ ਹੁਣ ਸੌਣਾ ਸੌਣਾ।
ਸੋਹਣਾ ਆ।
ਮੂਵੀ ਬੜੀ ਵਧੀਆ ਸੀਗੀ। ਉਹ ਜਦੋਂ ਅਰਦਾਸ ਹੋਈ, ਸਾਰੇ ਖੜੇ ਹੋ ਗਏ ਸੀਗੇ।
ਆ ਵੀ ਫਿਲਮ ਕਿਵੇਂ ਲੱਗੀ ਤੈਨੂੰ?
ਵਧੀਆ।
ਕਿੰਨੀ ਵਧੀਆ?
ਬਹੁਤ।
ਤੇ ਖਾਣ ਨੂੰ ਕੁਝ ਨਹੀਂ ਮਿਲਿਆ ਹਨਾ। ਚਲੋ ਹੁਣ ਲੈ ਕੇ ਆਉਣੇ ਫਿਰ ਆਪਾਂ ਚੱਲ ਕੇ ਹਨਾ। ਕੀ ਕੁਝ ਖਾਣਾ ਹੁਣ
ਦੇਖਦੇ ਆ।
ਹੈ?
ਦੇਖਦੇ ਆ।
ਦੇਖਦੇ ਆ, ਮਤਲਬ
ਦੇਖਦੇ ਆ।
ਉਹ ਤਾਂ ਡਿਸਾਈਡ ਹੋ ਤਾਂ ਗਿਆ ਪਹਿਲਾਂ ਹੀ ਵੀ ਬਰਗਰ ਮਿਲਣਗੇ ਖਾਣ ਨੂੰ ਜਾਂ ਸਪਰਿੰਗ ਰੋਲ, ਬਸ ਦੋ ਦੋ।
ਕੀ?
ਹਾਂਜੀ, ਮੂਵੀ ਅਸੀਂ ਦੇਖਿਆ, ਇਹ ਮੂਵੀ ਬਹੁਤ ਜ਼ਿਆਦਾ ਸੋਹਣੀ ਸੀਗੀ ਤੇ ਮਤਲਬ ਸਾਰਿਆਂ ਨੇ ਪੂਰੀ ਮਿਹਨਤ ਕੀਤੀ ਹੋਈ ਸੀ, ਪਰਿਵਾਰਕ ਮੂਵੀ ਸੀਗੀ ਤੇ ਮਤਲਬ ਸਮਝ ਵਾਲੀ ਮੂਵੀ ਸੀਗੀ। ਤੇ ਹੁਣ ਅਸੀਂ ਆ ਕੇ ਥੱਕੇ ਪਏ ਆ, ਮੇਰਾ ਸਿਰ ਦਰਦ ਕਰ ਰਿਹਾ ਸੀ, ਚਾਹ ਬਣਾ ਕੇ ਪੀਤੀ ਆ, ਸਿਰ ਭਾਰਾ ਹੋਇਆ ਪਿਆ ਤੇ ਪਤਾ ਨਹੀਂ ਚਾਹ ਪੀਣਾ ਹੋ ਗਿਆ, ਪਤਾ ਨਹੀਂ ਉਹ ਥੀਏਟਰ 'ਚ ਹੀ ਹੋ ਗਿਆ।
ਚਿਰ ਬਾਹਲਾ ਹੋ ਗਿਆ ਨਾ, ਆਪਾਂ 1 ਵਜੇ ਦੀ ਰੋਟੀ ਖਾਧੀ ਹੈ, ਨਹੀਂ ਵਿੱਚ ਦੀ ਕੁਝ ਨਾ ਕੁਝ ਆਪਾਂ ਖਾ ਵੀ ਲੈਂਦੇ ਆ।
ਇੱਕ ਥੀਏਟਰ ਨੇੜੇ ਨਹੀਂ ਹੈਗਾ ਨਾ, ਦੂਰ, ਮਤਲਬ ਜਲੰਧਰ ਜਾਣਾ ਪੈਂਦਾ ਸਾਨੂੰ। ਹੈ ਤਾਂ ਚੱਲ ਨੇੜੇ ਹੀ, ਅੱਧਾ ਘੰਟਾ ਹੀ ਲੱਗਦਾ ਵਾ।
ਰੈਸਟ ਵੀ ਨਹੀਂ ਮਿਲੀ, ਰੋਜ਼ ਰੋਜ਼ ਰੈਸਟ ਕਰਦੇ ਆ ਆਪਾਂ ਦਿਨੇ।
ਚਲੋ ਹੈ ਤਾਂ ਅੱਧਾ ਘੰਟਾ ਲੱਗਦਾ, ਪਰ ਫਿਰ ਵੀ ਟ੍ਰੈਫਿਕ ਬਹੁਤ ਹੁੰਦੀ ਹੈ, ਲਾਈਟਾਂ ਬਹੁਤ ਪੈਂਦੀਆਂ, ਉਹਦੇ ਕਰਕੇ ਪਰੇਸ਼ਾਨ ਹੋ ਜਾਂਦਾ ਟ੍ਰੈਫਿਕ 'ਚ ਬੰਦਾ।
ਤੇ ਹੁਣ ਇਹ ਜਾਂਦੇ ਨੇ ਸਪਰਿੰਗ ਰੋਲ ਲੈਣ। ਬੱਚੇ ਕਹਿੰਦੇ ਸਪਰਿੰਗ ਰੋਲ ਖਵਾ ਦਿਓ। ਉੱਥੇ ਮੰਗਦੇ ਸੀ, ਉੱਥੇ ਅਸੀਂ ਖਵਾਏ, ਕਿਉਂਕਿ ਉੱਥੇ ਨਾ ਤੁਹਾਨੂੰ ਪਤਾ ਹੀ ਹੈ ਜਿਵੇਂ ਕਿੰਨਾ ਮਹਿੰਗਾ ਸਮਾਨ ਹੁੰਦਾ, ਫਿਰ ਇੰਨਾ ਮਹਿੰਗਾ ਸਮਾਨ ਤੇ ਪੈਸੇ ਵੇਸਟ ਕਰਨੀ ਆ, ਚੀਜ਼ ਉਹੀ ਹੁੰਦੀ ਆ। ਇੱਥੇ ਵੀ ਵਧੀਆ ਮਿਲ ਜਾਂਦੀ ਹੈ ਕੰਪਲੈਕਸ ਦੇ ਵਿੱਚ, ਸਰਦਾਰਾਂ ਦੇ ਸਰਦਾਰ ਆ ਮੁੰਡੇ ਉਹ ਜਿਹੜੇ ਬਣਾਉਂਦੇ ਨੇ ਤੇ ਵਧੀਆ ਬਣਾਉਂਦੇ ਨੇ, ਉੱਥੋਂ ਲੈ ਕੇ ਆਉਣਗੇ ਹੁਣ ਇਹ।
ਡਾਈਟ ਹੈਵਨ।
ਲਿਆਓ।
ਚਲ ਗੱਡੀ ਚਾਬੀ ਚੱਕ ਫਿਰ। ਚੱਲ ਜੀ, ਤੇ ਸਪਰਿੰਗ ਰੋਲ ਖਵਾ ਦਿਓ ਜੀ।
ਤੇ ਸਪਰਿੰਗ ਮੋਮੋਸ ਦੋਨੋਂ ਨਹੀਂ।
ਅਸੀਂ ਪਹਿਲਾਂ ਹੀ ਸੋਚ ਕੇ ਆਏ ਸੀ ਵੀ ਕੰਮ ਹੋਊ ਸਾਡਾ।
ਨਹੀਂ, ਜਿਹੜਾ ਬੰਦਾ ਸਾਡਾ ਸੀ ਨਾ, ਉਹ ਛੱਡ ਗਿਆ ਕੰਮ ਗਿਆ। ਅਸੀਂ ਹੁਣ ਨਵਾਂ ਬੰਦਾ ਲੱਭਿਆ, ਉਹ ਕੱਲ ਨੂੰ। ਪਹਿਲਾਂ ਉਹਦੇ ਸੈਂਪਲ ਲੈ ਕੇ ਚੈੱਕ ਕੀਤੇ, ਵਧੀਆ।
ਨਹੀਂ, ਕੰਮ ਛੱਡ ਗਿਆ ਮਤਲਬ?
ਮਤਲਬ ਉਹ ਕਾਰੀਗਰ ਚੇਂਜ ਹੋ ਗਏ।
ਉਹ ਚੱਲ ਗਿਆ ਪਿੰਡ ਪੁੰਡ ਚੱਲ ਗਿਆ ਆਪਣੇ।
ਹੁਣ ਪੀਜ਼ਾ, ਬਰਗਰ, ਸੈਂਡਵਿਚ, ਗਾਰਲਿਕ ਬ੍ਰੈਡ ਸਭ ਕੁਝ।
ਸੈਂਡਵਿਚ ਉਹ ਆ ਜਾਊਗਾ ਕੱਲ ਨੂੰ।
ਹੁਣ ਕੀ ਮਿਲੂਗਾ ਫਿਰ ਅੱਜ? ਕਦੋਂ?
ਮੈਂ ਤਾਂ ਉੱਥੇ ਕਹਿੰਦਾ ਸੀ ਇੱਧਰ ਆ ਜਾ, ਉੱਥੇ ਮੈਂ ਆ ਗਿਆ ਤਾਂ।
ਉਹ ਜਾ ਤੂੰ, ਮੈਂ ਆਇਆ ਨਹੀਂ ਨਾ।
ਹਾਂਜੀ, ਲੈ ਆਏ ਜੀ, ਪੀਜ਼ਾ ਲੈ ਆਏ ਸੀਗੇ ਕਿਉਂਕਿ ਸਪਰਿੰਗ ਰੋਲ ਹੈ ਨਹੀਂ ਸੀਗੇ। ਉਹ ਕਹਿੰਦਾ ਕਾਰੀਗਰ ਗਿਆ ਹੋਇਆ, ਪਤਾ ਨਹੀਂ ਆਪ ਨਹੀਂ ਤਿਆਰ ਕਰਦੇ ਹੋਣੇ। ਤੇ ਬਰਗਰ ਲੈ ਆਏ ਸੀਗੇ, ਪੀਜ਼ਾ ਤੇ ਬਰਗਰ। ਤੇ ਮੰਮੀ ਖਾਂਦੇ ਨੇ ਹੈਗੇ ਇਹ ਸਮਾਨ, ਉਹਨਾਂ ਵਾਸਤੇ ਫਿਰ ਆਈਸਕ੍ਰੀਮ ਲੈ ਆਇਆ ਸੀ। ਉਹ ਕਹਿੰਦੇ ਮੈਂ ਤਾਂ ਰੋਟੀ ਖਾਊਂਗੀ, ਸਬਜ਼ੀ ਕਹਿੰਦੇ ਹੈਗੀ ਆ ਬਣੀ ਹੋਈ। ਤੇ ਉਹਨਾਂ ਨੂੰ ਆਈਸਕ੍ਰੀਮ ਲਿਆਤੀ ਸੀਗੀ। ਅਸੀਂ ਪਹਿਲਾਂ ਹੁਣ ਖਾਵਾਂਗੇ ਬਰਗਰ, ਫਿਰ ਖਾਵਾਂਗੇ ਦੋ ਦੋ ਪੀਸ। ਕਾਹਦੇ ਖਾਣੇ ਮੁੰਡੇ ਆਪਾਂ?
ਪੀਜ਼ਾ।
ਬਾਅਦ ਚ ਕਾਹਦੇ ਪੀਸ ਖਾਣੇ ਆ?
ਪੀਜ਼ਾ।
ਪੀਜ਼ਾ ਹੁੰਦਾ, ਪੀਜ਼ਾ ਹੁੰਦਾ ਦੇਸੀਆਂ ਦਾ ਤਾਂ ਹੈਂ।